ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਆਏ ਸੀਗੇ ਬਾਹਰ ਪਾਰਕ ਵਿੱਚ Viraaj ਸਿੰਘ ਨੂੰ ਲੈ ਕੇ, Viraaj ਸਿੰਘ ਨੂੰ ਲੈ ਕੇ ਆਏ ਸੀ ਆਪਾਂ। ਤੇ ਬਾਹਰ ਮੌਸਮ ਬਹੁਤ ਜ਼ਿਆਦਾ ਸੋਹਣਾ ਠੰਡਾ, ਆਜੋ ਤੁਹਾਨੂੰ ਵੀ ਦਿਖਾਉਂਦੇ ਆ। ਉਹ ਇੱਕ ਆਪਣੇ ਫਰੈਂਡ ਮਿਲ ਗਏ ਦੀਦੀ, ਉਹ ਜਾਂਦੇ ਪਏ। ਨਾਲੇ ਬੋਲ।
ਦੇਖੋ ਬਹੁਤ ਸੋਹਣਾ ਮੌਸਮ।
ਇੱਧਰ ਕਰ।
ਹਮ।
哦，落落三號，我喺後面。
ਆਪਣੇ ਘਰ ਦੇ ਸਾਹਮਣੇ ਸਕੂਲ। ਇੱਧਰ ਦੇਖੋ ਕਿੰਨੇ ਸੋਹਣੇ ਫਲਾਵਰ, ਜਿਨ੍ਹਾਂ ਨੂੰ ਬੋਲਦੇ ਕਿ ਕਲੀਆਂ। ਦੇਖੋ ਡੌਗੀ।
ਕਿੰਨਾ ਸੋਹਣਾ ਨਾ।
ਹਮ, ਬਹੁਤ ਸੋਹਣਾ ਡੌਗੀ।
ਹਾਂਜੀ, Viraaj ਸਿੰਘ ਗੱਲਾਂ ਕਰਦਾ ਏ। Viraaj ਸਿੰਘ ਕੀ ਗੱਲਾਂ ਕਰਦਾ ਏ? ਹੂੰ, ਇੱਧਰ Viraaj ਗੱਲਾਂ ਕਰਦਾ ਏ।
ਗੁੱਗੂ, ਗੁੱਗੂ ਕੌਣ ਆ ਗੁੱਗੂ?
Viraaj.
Viraaj ਤਾਈ ਕੋਲੇ।
ਤੁਸੀਂ ਕਹੋ Viraaj.
ਆਜੋ।
ਵੀਰਾ ਦੇ ਵੀਰਾ ਬੋਲ ਟੇਰ ਨਾਲ ਲੱਗ ਜਾਂਦਾ।
ਹੂੰ।
ਗੁੱਗੂ ਪਤਾ ਨਹੀਂ ਕਿਹੜਾ।
Viraaj, parinaaz ਆਵਾਜ਼ ਦੋ Viraaj.
ਫਿਰ ਕਹਦੂ ਆ ਗੁੱਗੂ।
Viraaj.
ਹੂੰ।
Viraaj. Viraaj.
ਹੈਂ?
Viraaj, Viraaj, ਆਵਾਜ਼ ਦੇ ਦਿਓ ਵੀਰੇ ਨੂੰ। Viraaj,
ਇਹਨੂੰ ਐ ਲੱਗਦਾ ਵੀ ਵੀਰਪਾਲ ਕਹਿੰਦੇ ਆ।
ਹਾਂ।
ਹਾਂ।
Viraaj,
ਹੈ।
Viraaj ਕਿੱਥੇ ਆ? Viraaj,
ਫਿਰ ਨਾਜ ਨੂੰ ਪਤਾ ਹੀ ਨਹੀਂ।
parinaaz, Viraaj ਕਿੱਥੇ ਆ? ਵੀਰਾ ਕਿੱਥੇ?
ਵੀਰਾ ਪਤਾ ਹੀ ਨਹੀਂ parinaaz ਨੂੰ।
ਵੀਰਾ, ਵੀਰਾ, ਬੇਬੀ, ਕਾਕਾ, ਕਾਕਾ ਕਿੱਥੇ ਆ?
ਆਏ ਕਾਕਾ।
ਚੱਕ ਵੀਰੇ ਨੂੰ, ਚੱਕ।
ਆ ਜਾ, ਆ ਜਾਓ, ਆ
ਚੱਕ ਵੀਰੇ ਨੂੰ।
ਕਾਕੇ ਨੂੰ ਹਾਂ ਕਰ ਲਓ, ਵੀਰੇ ਨੂੰ ਹਾਂ ਕਰ ਲਓ।
ਪਾਰੀ ਕਰੋ ਵੀਰੇ ਨਾਲ।
ਆ ਜਾਓ, ਆ ਜਾਓ। ਲਵ you ਕਰ ਦੋ, ਲਵ you ਕਰ ਦੋ ਨਾ ਵੀਰੇ ਨੂੰ, ਮਿੱਟੀ ਵੀਰੇ ਨੂੰ ਕਰ ਦੋ, ਵੀਰੇ ਨੂੰ ਕਰ ਦੇ, ਕੁਛ ਨਹੀਂ ਕਹਿੰਦਾ। ਬੇਬੀ,
ਕਰ ਦੋ।
ਆਪ ਆਪ ਜਿਵੇਂ ਬਾਹਲੀ ਵੱਡੀ ਆ ਨਾ।
ਲਵ you ਕਰ, ਲਵ ਕਰ ਦੋ। ਹਾਂ, ਐਂ ਕਰ ਦੋ,
ਹਾਂ ਆ, ਉਹਦੇ ਚ ਪਾ, ਡੱਬੇ
ਹਾਂ,
ਐਂ ਕਰ ਦੋ,
'ਚ ਚੁੱਭ ਜਾਣਗੇ।
ਆ ਐਂ ਕਰ ਦੋ।
ਤੁਸੀਂ ਵੀ ਕਰ ਲਓ।
ਹਾਂ,
ਦੂਰੋਂ ਕਰਦੀ ਆ।
ਡਰਦੀ ਆ ਨਾ।
ਇੱਥੇ ਪਾਕਿਸਤਾਨੀਆਂ ਦੀ ਏਡੀ ਕੁ ਕੁੜੀ ਆ ਜਾਂਦੀ ਆ,
ਦੂਰੋਂ ਦੂਰੋਂ ਕਰਕੇ ਕਰ ਲੈਂਦੀ ਆ
ਹਾਂ।
ਉਹਨੂੰ ਭੱਜ ਕੇ ਜਾ ਕੇ ਚੁੰਬੜ ਜੂ।
ਨਾਲ।
ਅੱਛਾ।
ਉਹ ਵਿਚਾਰੀ ਤੋਂ ਭੱਜਿਆ ਨਹੀਂ ਜਾਂਦਾ, ਭਾਰੀ
Viraaj,
ਹਾਂ, ਅੱਛਾ।
ਆ।
ਆਵਾਜ਼ ਦੇ ਦੋ Viraaj ਨੂੰ, ਓਕੇ ਆ ਜਾਓ ਖੇਲੀਏ।
ਏਡੇ ਕੇ ਬੱਚੇ ਦੀਆਂ ਗੱਲਾਂ ਵੇਲੋ ਕਿੰਨੀਆਂ ਸੋਹਣੀਆਂ ਲੱਗਦੀਆਂ।
ਹੂੰ ਕਾਕਾ ਕਿੱਥੇ? ਕਾਕਾ, parinaaz,
parinaaz ਦੇ ਟਵਾਇਸ ਬੜੇ ਸੋਹਣੇ ਆ।
ਕੀ ਗੱਲ ਆ?
ਦੱਸ ਦੋ ਕੌਣ ਲੈ ਕੇ ਆਇਆ ਸੀ?
ਬੈਠਾ ਦੇਖੀ ਜਾਂਦਾ।
ਹੂੰ
ਹੁਣ ਤਾਂ ਉਹ ਚੁੱਪ ਕਰ ਗਿਆ। ਹਾਂ।
ਮੇਰੇ ਚ ਨਿਹਾ।
ਹਾਂ ਹਾਂ। parinaaz, ਹਾਂ ਕਰੋ ਵੀਰੇ ਨੂੰ, ਹਾਂ ਕਰੋ, ਹਾਂ ਕਰ ਦੋ ਵੀਰੇ।
ਹਾਂ ਕਰ ਦੋ, ਲਵ you ਕਰ ਦੋ।
ਓ ਹੂੰ
ਆ ਦੇਖ, ਕੋਲੋਂ
ਕੁਛ ਨਹੀਂ ਕਹਿੰਦਾ ਵੀਰਾ
ਹੂੰ ਕੁੱਕ ਖਾ ਕੇ
ਕਰਕੇ ਮੋੜ ਲੈਂਦੀ ਆ।
ਨਿੱਕਾ।
ਮੋੜ ਲੈਂਦੀ।
ਅੱਛਾ, ਮੈਨੂੰ ਕਹਿੰਦੀ ਤੂੰ ਕਰ,
ਹਾਂ, ਤੁਸੀਂ ਵੀ ਕਰੋ, ਤੁਸੀਂ ਵੀ ਕਰੋ।
ਮਾਂ ਨੂੰ ਕਹਿੰਦੀ ਸੀ ਤੂੰ।
ਤੁਸੀਂ ਵੀ ਕਰੋ।
ਹੂੰ ਹੂੰ।
ਹਾਂ, ਇੱਥੇ ਵੀ ਕਰੋ, ਇੱਥੇ ਕਰ ਦੋ, ਤੁਸੀਂ ਕਰ ਦੋ। ਹੌਲੀ ਹੌਲੀ ਨੇੜੇ ਹੋਣਾ।
ਲੈ, ਹੌਲੀ ਹੌਲੀ ਨੇੜੇ ਹੋਊਗੀ। ਡਰਦੀ ਵੀ ਆ ਨਾ।
ਹਾਂ ਆ ਡਰਦੀ
ਕੁਛ ਨਹੀਂ ਕਹਿੰਦਾ
ਹਾਂ,
ਆ।
ਵੀਰਾ ਤਾਂ ਨਿੱਕਾ ਏ, ਤੇਰੇ ਤੋਂ
ਡਰਦੀ ਵੀ ਆ। ਹੂੰ।
ਉਹ ਇਹਦੇ ਹਾਣ ਦੀ ਆ ਕੁੜੀ, ਉਹਨੂੰ ਤਾਂ ਐ ਭੱਜ ਕੇ ਪਾ ਚੁੰਬੜ ਜਾਂਦੀ ਆ।
ਡਰ ਆ।
ਹੂੰ।
ਹਾਂ, ਬੁਲਾਉਂਦਾ ਨਹੀਂ ਕੋਈ ਭਾਈ ਤੈਨੂੰ ਹੈਂ? ਹਾਂ, ਕੀ ਗੱਲ?
ਨਹੀਂ ਕਿ ਬੁਲਾਉਂਦੇ ਤਾਂ ਸਾਰੇ ਹੀ ਆ, ਕਿ ਮੈਂ ਆਪ ਹੀ ਡਰਦਾ ਹਜੇ, ਹਨਾ parinaaz?
ਹੂੰ ਲੱਗਦਾ ਸਾਡਾ ਤਾਂ ਰਾਜੀਨਾਮਾ ਹੋ ਗਿਆ।
ਹਾਂ, ਸਹੀ ਆ।
ਰਾਜੀਨਾਮਾ ਹੋ ਨਹੀਂ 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 ਹੋਇਆ ਹਜੇ, ਥੋੜਾ ਹੋਇਆ, ਥੋੜਾ ਹੋਇਆ ਸੀ।
ਹਾਂ, ਤਾਈ ਨਾਲ ਤਾਂ ਰਾਜੀਨਾਮਾ ਹੋ ਗਿਆ ਹੈ? ਨਹੀਂ ਹੋਇਆ? ਤਾਈ ਨਾਲ, ਤਾਈ ਨਾਲ ਰਾਜੀਨਾਮਾ ਹੋ ਗਿਆ?
ਖਾਸ ਨਹੀਂ ਹੋਇਆ।
ਨਹੀਂ ਹੋਇਆ?
ਫਿਫਟੀ ਫਿਫਟੀ ਹੋਇਆ।
ਹੂੰ।
ਹੂੰ ਇਹਨਾਂ ਹਸਾ ਦੋ, ਕਰ ਦੋ, ਐਂ ਕਰ ਦੋ।
ਐ ਖਿੱਚਾ ਤੋਂ ਹੀ ਨਹੀਂ ਕਰਦੀ।
ਹਾਂ,
ਵੱਡੀ ਦੀਦੀ ਆ ਪੁੱਤੂ, ਦੀਦੀ ਆ, ਦੀਦੀ ਆ।
ਆ ਵੀ Viraaj, ਫਿਰ ਨਾ ਜਾ ਦਿਖਾਓ ਵੀਰੇ ਨੂੰ।
ਆ ਬੇਬੀ ਨੂੰ ਦੇ ਦੋ, ਦੇ ਦੋ ਪੁੱਤ,
ਡਰ ਗੱਲ
ਕੀ ਗੱਲ ਆ?
ਮੁੰਡਾ ਵਾ ਬੇਬੀ।
ਗੱਲ ਬਹੁਤ ਵੇਖਦਾ।
ਯਾ ਬੇਬੀ ਦੇ ਦੋ।
ਹਾਂ,
ਹਾਂ,
ਲੈ ਬਈ, ਦੀਦੀ ਕਿੱਡੀ ਸਿਆਣੀ ਆ, ਬੋਲ ਦਿੰਦੀ ਆ ਆਪਦੀ।
ਕੀ ਗੱਲ ਭਾਈ,
ਵੀਰੇ ਨੂੰ ਪਸੰਦ ਨਹੀਂ।
ਹੂੰ।
ਕਾਹਤੋਂ ਰੋਂਦਾ?
ਤੁਸੀਂ ਨਹੀਂ ਖੇਲਣਾ।
ਲੈ ਕੇ ਆਓ ਮੀਮੀ।
ਓ ਓ
ਹੂੰ।
ਮੁੜ ਮੁੜ ਕੇ ਆਉਂਦੀ ਹੈ। ਲੈ ਆਏ ਹਾਏ ਆਏ ਹਾਏ।
ਬੇਬੀ ਬੇਬੀ, ਓ ਓ ਓ ਹੋ ਗਿਆ ਕੰਮ ਸ਼ੁਰੂ। ਧਿਆਨ ਨਾਲ, ਧਿਆਨ ਨਾਲ, ਧਿਆਨ।
ਕੀ ਗੱਲ ਸੀ, ਕੀ ਗੱਲ ਸੀ?
ਲੈ ਬਈ, ਹੁਣ ਹੌਲੀ ਹੌਲੀ ਆੜੀ ਪਾ ਰਿਹਾ ਵਾ,
ਹੌਲੀ ਰਸ, ਹੌਲੀ ਪੁੱਤ, ਹੌਲੀ,
ਵੀਰੇ ਦੇ ਬੱਜੂ।
ਉਧਰ ਨਾਲੋਂ ਘੱਟ ਕੀਤਾ ਹਨਾ, ਉਧਰ
ਵੀਰੇ ਦੇ ਵੱਲ।
ਹਾਂ, ਨਹੀਂ, ਹੌਲੀ ਹੌਲੀ ਫਿਰ ਜਦੋਂ ਆਉਣ ਲੱਗ ਗਿਆ ਫਿਰ
ਨਾਲੋਂ ਘੱਟ ਕ- ਹੂੰ। ਹਾਂ,
ਜਿਵੇਂ ਜਿਵੇਂ ਸਿਆਣਾ ਹੋ ਜਾਊਗਾ ਨਾ।
ਗਿੱਜੂਗਾ।
ਹਾਂ
ਅਜੇ ਹੁਣ ਉਪਰੇ ਕਰਦਾ।
ਹਾਂ।
ਦੀਦੀ ਤਾਂ ਖੇਡਦੀ ਆ ਤੁਹਾਡੇ ਨਾਲ।
ਆ ਗਿਆ।
ਆਹੋ।
ਐ ਨਹੀਂ ਕਰਦੇ ਵੀ ਐ ਵੀ ਜਵਾਕ ਜਿਵੇਂ ਹੱਥੋਂ ਪਾਈ ਜੇ ਕਰਦਾ ਨਹੀਂ ਕਰਦੀ।
ਉਹ ਫੋਨ ਦੇ ਦਿਓ ਵੀਰੇ ਨੂੰ, ਇੱਥੇ ਲੈ ਕੇ ਆਓ, ਫਿਰ ਵੀਰਾ ਦੇਖੂਗਾ ਫੋਨ ਵੱਲ।
ਹਾਂ,
ਹੂੰ
ਬਾਲ ਹੀ ਲੈ ਕੇ ਆਉਂਦੀ ਮੁੜ ਮੁੜ ਕੇ। ਕਿਹਨੂੰ ਲਾਉਣਾ ਫੋਨ? ਫੋਨ ਕਿਹਨੂੰ ਲਾ ਰਿਹਾ parinaaz? ਕਿਹਨੂੰ ਫੋਨ ਲਾਉਂਦਾ?
ਨਹੀਂ।
ਹੂੰ
ਕਿਹਨੂੰ ਲਾ ਰਿਹਾ parinaaz phone? ਕਿਹਨੂੰ ਲਾ ਰਿਹਾ? ਸਾਰਾ ਕੁਝ ਨੱਪੀ ਜਾਂਦੀ ਹੈ।
ਹੂੰ।
ਲੈ ਲੈ, ਕਿਹਨੂੰ ਲਾ ਰਿਹਾ ਫੋਨ?
ਹੁਣ ਭੂਆ ਦੀ ਫੋਟੋ ਨਹੀਂ ਆਈ।
ਹਾਂ।
ਲੈ ਲਾ ਕੇ ਦੇ ਮੈਂ ਭੂਆ ਨੂੰ, ਭੂਆ ਨੂੰ ਲਾ ਕੇ ਦੇਊਂ। ਲੈ ਲਾ ਕੇ ਦਿੰਨੀ ਆ ਪੁੱਤ, ਲਾ ਕੇ ਦੇਊਂਗੀ ਭੂਆ ਨੂੰ।
ਨੋ, ਆਪੇ ਲਾਉਣਾ। ਆਏ ਹਾਏ ਆਏ ਹਾਏ ਆਏ ਹਾਏ, ਕੀ ਕਰਦਾ ਫਿਰਦਾ ਇਹ?